Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਪੰਜਾਬ ਐਂਡ ਸਿੰਧ ਬੈਂਕ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਅੱਜ ਲੋਕਲ ਬੈਂਕ ਆਫੀਸਰ online form 2025 ਦੀ ਨਿਊਜ਼। ਇਸ ਵਿੱਚ ਜੋ ਭਰਤੀ ਆਈ ਹੈ, ਇਹ 20 ਅਗਸਤ 2025 ਨੂੰ ਲਾਂਚ ਹੋਈ ਆ। ਇਸ ਵਿੱਚ 750 ਟੋਟਲ ਵੈਕੰਸੀ ਆਈਆਂ ਨੇ। ਅਗਰ ਇਸ ਵਿੱਚ ਕੁਆਲੀਫਿਕੇਸ਼ਨ ਦੀ ਗੱਲ ਕਰ ਲਈ ਤਾਂ ਇਹ ਡਿਗਰੀ ਤੁਹਾਡੇ ਕੋਲ ਗ੍ਰੈਜੂਏਸ਼ਨ ਕਿਸੇ ਵੀ ਡਿਸਪਲਿਨ ਦੇ ਵਿੱਚ ਪਾਸ ਹੋਣਾ ਇਸ ਪੋਸਟ ਲਈ ਜ਼ਰੂਰੀ ਹੈ, ਤਾਂ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਅਗਰ ਇਸ ਪੋਸਟ ਦੀ ਬਾਕੀ ਦੀ ਡਿਟੇਲ ਗੱਲ ਕਰ ਲਈਏ ਤਾਂ ਇਸ ਪੋਸਟ ਨੇ ਜੋ ਡੇਟਸ ਨੇ, 20 ਅਗਸਤ ਤੋਂ ਹੀ ਫਾਰਮ ਅਪਲਾਈ ਹੋਣੇ ਸਟਾਰਟ ਹੋ ਗਈ ਸੀ। 4 ਸਤੰਬਰ ਤੱਕ ਤੁਸੀਂ ਇਸ ਫਾਰਮ ਨੂੰ ਅਪਲਾਈ ਕਰ ਸਕਦੇ ਹੋ। ਇਸ ਵਿੱਚ ਜੋ ਐਗਜ਼ਾਮ ਹੋਣਾਗਾ, ਅਕਤੂਬਰ 2025 ਦੇ ਵਿੱਚ ਹੋਣਾਗਾ। ਇਸ ਵਿੱਚ ਜੋ ਫੀਸ ਰੱਖੀ ਗਈ ਆ, ਜਨਰਲ ਕਾਸਟ, EWS ਤੇ OBC candidate ਸਭ ਲਈ 850 ਰੁਪਏ ਫੀਸ ਆ, ਪਰ SC caste, ST caste ਤੇ PWD candidates ਲਈ ਸਿਰਫ 100 ਰੁਪਏ ਫੀਸ ਰੱਖੀ ਗਈ ਆ। ਤੇ ਇਸ ਵਿੱਚ ਜੋ ਇਹਨਾਂ ਨੇ ਏਜ ਲਿਮਿਟ ਮੰਗੀ ਆ, ਘੱਟੋ ਘੱਟ ਤੁਹਾਡੇ ਕੋਲ 20 ਸਾਲ ਦੀ ਹੋਣੀ ਚਾਹੀਦੀ ਆ ਤੇ ਵੱਧ ਤੋਂ ਵੱਧ 30 ਸਾਲ ਵਾਲੇ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਨੇ। ਤੇ ਇਸ ਵਿੱਚ ਜੋ ਪੇ ਸਕੇਲ ਤੁਹਾਡੇ ਰਹਿਣ ਵਾਲੀ ਹੈ, ਆਫੀਸਰ GMGS 1, ਉਹਨਾਂ ਜੋ ਪੇ ਸਕੇਲ 48,480 ਤੋਂ ਸਟਾਰਟ ਹੋ ਜਾਣੀ ਆ ਤੇ ਇਸ ਵਿੱਚ 2000 ਦੀ ਤੁਹਾਨੂੰ ਐਕਸਟਰਾ ਕੰਪਨਸੇਸ਼ਨ ਮਿਲਣੀ ਆ ਤੇ 62,000 ਤੱਕ ਤੁਹਾਡੀ ਸੈਲਰੀ ਰਹਿਣ ਵਾਲੀ ਹੈ, 85,000 ਤੱਕ ਵੀ ਹੋ ਸਕਦੀ ਆ। ਸੋ ਜਿਹੜੇ ਵੀ ਪੋਸਟ ਨੂੰ ਅਪਲਾਈ ਕਰਨਾ ਚਾਹੁੰਦੇ ਨੇ, ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ ਘਰ ਬੈਠੇ ਆਪਣੀ ਪੋਸਟ ਨੂੰ ਅਪਲਾਈ ਕਰਵਾ ਸਕਦੇ ਹੋ, ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ। ਤੇ ਇਸ ਦੀ ਅਫੀਸ਼ੀਅਲ ਵੈਬਸਾਈਟ ਅਸੀਂ ਮੈਂਸ਼ਨ ਕੀਤੀ ਹੈ, ਜਿਸ ਤੇ ਜਾ ਕੇ ਤੁਸੀਂ ਬਾਕੀ ਦੀ ਡਿਟੇਲ ਚੈੱਕ ਕਰ ਸਕਦੇ ਹੋ। ਘਰ ਬੈਠੇ ਇੰਟਰਨੈਟ ਕੈਫੇ ਸੇਵਾ ਕੇਂਦਰ ਤੋਂ ਕੰਮ ਸਿੱਖਣ ਲਈ ਸੰਪਰਕ ਕਰੋ।